ਕਰ ਨੇਕੀਆਂ ਲੈ ਜਨਮ ਸਵਾਰ, ਆਉਣਾ ਨੀ ਦੂਜੀ ਵਾਰ
ਜੱਗ ਤੇ। ਕਰ ਨੇਕੀਆਂ ਤੂੰ ਜਨਮ ਸਵਾਰ, ਆਉਣਾ ਨੀ ਦੂਜੀ ਵਾਰ ਜੱਗ ਤੇ।
ਮਾਨਸ ਜਨਮ ਸਬੱਬੀ ਮਿਲਿਆ, ਢਹਿ ਜਾਣਾ ਤੂੰ ਰੇਤ ਦੇ ਕਿਲਿਆ।
ਕੀਤੇ ਜਿੰਨਾ ਸੀ ਵੱਡੇ ਦਾਅਵੇ, ਭਾਵੇਂ ਕਾਲ ਬੰਨ ਲਿਆ ਪਾਵੇ।
ਉਹ ਅੰਤ ਤੁਰ ਗਇਓ ਹੋ ਕੇ ਖਵਾਰ, ਆਉਣਾ ਨੀ ਦੂਜੀ ਵਾਰ
ਜੱਗ ਤੇ। ਕਰ ਨੇਕੀਆਂ ਤੂੰ ਜਨਮ ਸਵਾਰ, ਆਉਣਾ ਨੀ ਦੂਜੀ ਵਾਰ ਜੱਗ ਤੇ।
ਜੋੜੇ ਗੰਜ ਮਾਇਆ ਦੇ ਰਹਿ ਗਏ, ਕਾਰੂ ਕਈ ਕਬਰਾਂ ਵਿੱਚ ਪੈ ਗਏ।
ਓ ਖਾਲੀ ਹੱਥ ਸਿਕੰਦਰ ਤੁਰ ਗਏ, ਆਖਰ ਵਾਂਗ ਪਤਾਸੇ ਪੁਰ ਗਏ।
ਉਹ ਮੌਤ ਵਾਲੀ ਸਿਰ ਖੜੀ ਤਲਵਾਰ, ਆਉਣਾ ਨੀ ਦੂਜੀ ਵਾਰ
ਜੱਗ ਤੇ। ਕਰ ਨੇਕੀਆਂ, ਕਰ ਨੇਕੀਆਂ ਤੂੰ ਜਨਮ ਸਵਾਰ, ਆਉਣਾ ਨੀ ਦੂਜੀ ਵਾਰ ਜੱਗ ਤੇ।
ਉਹ ਕੌਡੇ ਕਈ ਕਈ ਵਲੀ ਕੰਧਾਰੀ, ਪਾ ਲਈ ਜਿੰਨਾ ਸੱਚ ਨਾ ਯਾਰੀ।
ਓ ਪੱਲਾ ਜੋ ਨਾਮ ਦਾ ਫੜ ਗਏ, ਸੱਜਣ ਠੱਗ ਜਹੇ ਵੀ ਤਰ ਗਏ।
ਉਹ ਕਰ ਲਿਆ ਉਹਨਾਂ ਉੱਚਾ ਕਿਰਦਾਰ, ਆਉਣਾ ਨੀ ਦੂਜੀ ਵਾਰ
ਜੱਗ ਤੇ। ਕਰ ਨੇਕੀਆਂ ਤੂੰ ਜਨਮ ਸਵਾਰ, ਆਉਣਾ ਨੀ ਦੂਜੀ ਵਾਰ ਜੱਗ ਤੇ।
ਉਹ ਬਾਣੀ ਸਿੱਧੇ ਰਾਹੇ ਪਾਵੇ, ਜ਼ਿੰਦਗੀ ਜਿਊਣ ਦੀ ਜੁਗਤ ਸਿਖਾਵੇ।
ਉਹ ਲਾਹਾ ਲੈਣ ਤੂੰ ਜੱਗ ਤੇ ਆਇਆ, ਲਾਹਾ ਲੈਣ ਤੂੰ ਜੱਗ ਤੇ ਆਇਆ, ਪਰ ਤੂੰ ਆ ਕੇ ਰੱਬ ਭੁਲਾਇਆ।
ਉਹ ਕਦੇ ਭੁੱਲੀਏ ਨਾ ਸੱਚਾ ਕਰਤਾਰ, ਆਉਣਾ ਨੀ ਦੂਜੀ ਵਾਰ
ਜੱਗ ਤੇ। ਕਰ ਨੇਕੀਆਂ ਤੂੰ ਜਨਮ ਸਵਾਰ, ਆਉਣਾ ਨੀ ਦੂਜੀ ਵਾਰ ਜੱਗ ਤੇ।
ਉਹ ਲੱਖਾਂ ਜੰਮਦੇ ਲੱਖਾਂ ਮਰਦੇ, ਟਾਵੇਂ ਪਾਰ ਭਵਜਲੋਂ ਤਰਦੇ।
ਹੱਕ ਸੱਚ ਦੀ ਕਰ ਕਮਾਈ, ਜਾਣੀ ਨਾਲ ਨਾ ਤੇਰੇ ਪਾਈ।
ਉਹ ਟੁੱਟੀ ਜਦੋਂ ਤੇਰੇ ਸਾਹਾਂ ਵਾਲੀ ਤਾਰ,
ਆਉਣਾ ਨੀ ਦੂਜੀ ਵਾਰ ਜੱਗ ਤੇ। ਕਰ ਨੇਕੀਆਂ, ਕਰ ਨੇਕੀਆਂ ਤੂੰ ਜਨਮ ਸਵਾਰ, ਆਉਣਾ ਨੀ ਦੂਜੀ ਵਾਰ ਜੱਗ ਤੇ।
ਓ ਕਿਸੇ ਤੋਂ ਨਹੀਂ ਜੁੜਨੀ ਓਏ ਟੁੱਟੀ ਤੰਦ ਸਾਹਾਂ ਦੀ, ਇੱਕ ਦਿਨ ਛੱਡ ਜਾਣੀ ਜੂਹ ਸਬਰਾਵਾਂ ਦੀ।
ਓ ਜਗ ਤੇ ਜੋਗੀ ਵਾਲਾ ਫੇਰਾ, ਸੂਈਆਂ ਛੱਡ ਕੇ ਰਹਿਣਾ ਬਸੇਰਾ।
ਉਹ ਜੂਆ ਹਰ ਜਿਵੇਂ ਤੁਰਦੇ ਜਵਾਰ,
ਆਉਣਾ ਨੀ ਦੂਜੀ ਵਾਰ ਜੱਗ ਤੇ। ਕਰ ਨੇਕੀਆਂ ਤੂੰ, ਕਰ ਨੇਕੀਆਂ ਤੂੰ ਜਨਮ ਸਵਾਰ, ਆਉਣਾ ਨੀ ਦੂਜੀ ਵਾਰ ਜੱਗ ਤੇ, ਆਉਣਾ ਨੀ ਦੂਜੀ ਵਾਰ ਜੱਗ ਤੇ, ਆਉਣਾ ਨੀ ਦੂਜੀ ਵਾਰ ਜੱਗ ਤੇ।